ਇਸ ਦੁਨੀਆ ਦੇ ਉੱਤੇ ਇੱਕ ਬਹੁਤ ਵੱਡੀ ਬਰਬਾਦੀ ਆਉਣ ਵਾਲੀ ਆ। ਤੁਸੀਂ ਦੇਖੋ, ਮੈਂ ਮਾਰਨਿੰਗ ਪ੍ਰੇਅਰ 'ਚ ਵੀ ਇਸ ਗੱਲ ਨੂੰ ਬਹੁਤ ਵਾਰੀ ਕਿਹਾ ਆ ਕਿ ਦੁਨੀਆ ਨੂੰ ਦੇਖਣਾ ਆ ਤਾਂ ਆਪਣੀ ਨਜ਼ਰ ਇਜ਼ਰਾਈਲ ਉੱਤੇ ਰੱਖੋ। ਇਜ਼ਰਾਈਲ ਦੇ ਵਿੱਚ ਕੀ ਕੁਛ ਬਣ ਰਿਹਾ ਆ। ਇੱਕ ਵੱਡੀ ਲੜਾਈ ਦਾ ਆਗਾਜ਼ ਸ਼ੁਰੂ ਹੋ ਚੁੱਕਿਆ ਔਰ ਇਹ ਉਹ ਲੜਾਈ ਆ ਜਿਹਦਾ ਜ਼ਿਕਰ ਪਵਿੱਤਰ ਬਾਈਬਲ ਵਿੱਚ ਵੀ ਕੀਤਾ ਗਿਆ ਆ। ਔਰ ਇੱਥੋਂ ਉੱਠਣ ਵਾਲਾ ਧੂਆਂ, ਇਜ਼ਰਾਈਲ ਦੀ ਲੜਾਈ ਚੋਂ ਉੱਠਣ ਵਾਲਾ ਧੂਆਂ ਬਹੁਤ ਸਾਰੇ ਦੇਸ਼ਾਂ ਤੱਕ ਪਹੁੰਚਣ ਵਾਲਾ ਆ, ਬਹੁਤ ਸਾਰੇ ਦੇਸ਼ਾਂ ਤੱਕ। ਤੁਸੀਂ ਇਹਨੂੰ ਸਮਝ ਸਕਦੇ ਇਹਨਾਂ ਅੱਖਰਾਂ ਨੂੰ। ਉਹ ਬਹੁਤ ਥਾਵਾਂ ਨੂੰ ਇਫੈਕਟ ਕਰਨ ਵਾਲੀ, ਬਹੁਤ ਦੇਸ਼ਾਂ ਨੂੰ ਇਫੈਕਟ ਕਰਨ ਵਾਲੀ ਆ ਉਹ ਲੜਾਈ। ਪਰ ਅਗਰ ਤੁਸੀਂ ਗੋਸ਼ਨ ਦੇ ਅੰਦਰ ਆ, ਤੁਹਾਡੇ ਉੱਤੋਂ ਦੀ ਤਾਂ ਧੂਆਂ ਲੰਘ ਜੂਗਾ, ਪਰ ਤੁਹਾਡੇ ਘਰਾਂ 'ਚ ਨਹੀਂ ਵੜੂਗਾ। ਹਾਲੇਲੂਇਆ, ਹਾਲੇਲੂਇਆ। ਕੂਚ ਗਿਆਰਾਂ ਉਹਦੀ ਚਾਰ ਤੋਂ ਸੱਤ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤੇ ਇੱਥੇ ਅਸੀਂ ਦੇਖਦੇ ਹਾਂ, ਮੂਸਾ ਨੇ ਆਖਿਆ, ਯਹੋਵਾ ਇਉਂ ਫਰਮਾਉਂਦਾ ਕਿ ਮੈਂ ਅੱਧੀ ਕੁ ਰਾਤ ਨੂੰ ਮਿਸਰ ਦੇ ਵਿੱਚੋਂ ਦੀ ਲੰਘਣ ਵਾਲਾ ਹਾਂ ਔਰ ਮਿਸਰ ਦੇਸ਼ ਵਿੱਚ ਹਰ ਇੱਕ ਪਲੋਠਾ, ਫਰੌਨ ਦੇ ਪਲੋਠੇ ਤੋਂ ਲੈ ਕੇ ਜਿਹੜਾ ਆਪਣੇ ਸਿੰਘਾਸਨ ਉੱਤੇ ਬੈਠਾ ਹੈ ਉਸ ਗੋਲੀ ਦੇ ਪਲੋਠੇ ਤੀਕ ਜਿਹੜੀ ਚੱਕੀ ਪਿੱਛੇ ਹੈ, ਨਾਲੇ ਹਰ ਇੱਕ ਡੰਗਰ ਦਾ ਪਲੋਠਾ ਮਰ ਜਾਵੇਗਾ। ਔਰ ਸਾਰੇ ਮਿਸਰ ਦੇਸ਼ ਵਿੱਚ ਅਜਿਹਾ ਵੱਡਾ ਸਿਆਪਾ ਹੋਵੇਗਾ ਜੋ ਨਾ ਪਿੱਛੇ ਹੋਇਆ ਔਰ ਨਾ ਅੱਗੇ ਨੂੰ ਫੇਰ ਹੋਵੇਗਾ। ਪਰ ਕਿਸੇ ਇਜ਼ਰਾਈਲੀ ਦੇ ਵਿਰੁੱਧ ਮਨੁੱਖ ਤੋਂ ਲੈ ਕੇ ਡੰਗਰ ਤੀਕ ਇੱਕ ਕੁੱਤਾ ਵੀ ਨਹੀਂ ਭੌਂਕੇਗਾ, ਤਾਂ ਜੋ ਤੁਸੀਂ ਜਾਣੋ ਕਿ ਯਹੋਵਾ ਮਿਸਰੀਆਂ ਅਤੇ ਇਜ਼ਰਾਈਲੀਆਂ ਵਿੱਚ ਕਿਵੇਂ ਭਿੰਨ ਭੇਦ ਰੱਖਦਾ ਹੈ। Hallelujah, hallelujah, hallelujah. ਪਰਮੇਸ਼ਵਰ ਨੇ ਕਿਹਾ, ਉਹ ਲੋਕ ਜਿਹੜੇ ਪਰਮੇਸ਼ਵਰ ਦਾ ਇਨਕਾਰ ਕਰਦੇ ਆ, ਜਿਹੜੇ ਪਰਮੇਸ਼ਵਰ ਦੇ ਲੋਕਾਂ ਨੂੰ ਗੁਲਾਮ ਬਣਾਉਂਦੇ ਆ, ਜਿਹੜੇ ਪਰਮੇਸ਼ਵਰ ਦੇ ਲੋਕਾਂ ਨੂੰ ਸਤਾਉਂਦੇ ਆ, ਕਹਿੰਦਾ ਉਹਨਾਂ ਦੇ ਡੰਗਰਾਂ ਦੇ ਪਲੋਠੇ ਮਰਨਗੇ, ਉਹਨਾਂ ਦੇ ਪਲੋਠੇ ਮਰਨਗੇ, ਪਰ ਉਹ ਲੋਕ ਜੋ ਪਰਮੇਸ਼ਵਰ ਦੇ ਆਗਿਆਕਾਰੀ ਦੇ ਵਿੱਚ ਆ, ਗੋਸ਼ਨ ਦੇ ਅੰਦਰ, ਕਹਿੰਦਾ ਉਹਨਾਂ ਉੱਤੇ ਕੁੱਤਾ ਵੀ ਨਹੀਂ ਭੌਂਕੂਗਾ। ਹਾਲੇਲੂਇਆ। ਕਹਿੰਦਾ ਹਰ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ, ਹਰ ਜ਼ੁਬਾਨ ਜਿਹੜੀ ਤੇਰੇ ਵਿਰੁੱਧ ਖੁੱਲੇ ਉਹ ਦੋਸ਼ੀ ਠਹਿਰਾਈ ਠਹਿਰਾਈ ਜਾਏਗੀ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਆ। ਹਾਲੇਲੂਇਆ। ਔਰ ਇਦਾਂ ਹੀ ਹੋਇਆ, ਫਿਰੌਨ ਦਾ ਆਪਣਾ ਪਲੋਠਾ ਮੁੰਡਾ ਵੀ ਮਰ ਗਿਆ, ਡੰਗਰਾਂ ਦੇ ਪਲੋਠੇ ਵੀ ਮਰੇ, ਪਰ ਇਜ਼ਰਾਈਲੀਆਂ ਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇੱਥੋਂ ਤੱਕ ਕਿ ਜੇ ਮੈਂ ਆਇਤਾਂ ਲਈਆਂ, ਬਹੁਤ ਆਇਤਾਂ ਆ, ਤੁਸੀਂ ਵਚਨ ਨੂੰ ਪੜ੍ਹੋਗੇ ਨਾ ਤੁਹਾਨੂੰ ਮਜ਼ਾ ਆ ਜਾਣਾ ਪੜ੍ਹਨ ਦਾ। ਤੁਸੀਂ ਜ਼ਰੂਰ ਘਰ ਜਾ ਕੇ ਸਾਰੇ ਸਾਰੇ ਚੈਪਟਰ ਪੜ੍ਹਿਓ।
ਇੱਕ ਥਾਂ ਤੇ ਮੂਸਾ ਦੇ ਨਾਲ ਪਰਮੇਸ਼ਵਰ ਨੇ ਗੱਲ ਕੀਤੀ ਕਿ ਮੂਸਾ, ਇਹਨਾਂ ਲੋਕਾਂ ਨੂੰ ਕਹਿ ਦੇ, ਜੋ ਕੁਛ ਜੂਹਾਂ ਦੇ ਵਿੱਚ ਆ, ਸਭ ਕੁਛ ਲੈ ਕੇ ਘਰਾਂ ਨੂੰ ਚੱਲ ਜਾਓ, ਆਪਣਾ ਮਾਲ ਡੰਗਰ ਲੈ ਕੇ। ਜਿਹੜਾ ਘਰਾਂ ਵਿੱਚ ਨਾ ਗਿਆ, ਮੈਂ ਇਹੋ ਜਿਹੇ ਗੜੇ ਪਾਉਣ ਵਾਲਾ ਆ ਜਿਨ੍ਹਾਂ ਦੇ ਵਿੱਚ ਅੱਗ ਰਲੀ ਹੋਈ ਆ, ਉਹ ਬੰਦਿਆਂ ਨੂੰ ਵੀ ਸਾੜ ਦਊਗੇ, ਉਹ ਮਾਲ ਡੰਗਰ ਨੂੰ ਵੀ, ਸਭ ਕਾਸੇ ਨੂੰ ਸਾੜ ਦੇਣਗੇ। ਕੁਛ ਮਿਸਰੀ ਲੋਕ ਸੀ ਜਿਹੜੇ ਰਾਜੇ ਦੇ ਰਾਜ ਮਹਿਲ ਵਿੱਚ ਕੰਮ ਕਰਦੇ ਸੀ, ਉਹਨਾਂ ਨੇ ਵੀ ਸੁਣਿਆ। ਉਹਨਾਂ ਨੇ ਭੈ ਖਾਧਾ ਕਿ ਜੂਆਂ ਆਈਆਂ ਪਰ ਮਿਸਰੀਆਂ ਨੂੰ ਨਹੀਂ ਪਈਆਂ, ਲਹੂ ਬਣਿਆ ਪਰ ਮਿਸਰੀਆਂ ਦੇ ਘਰ ਦੇ ਵਿੱਚ ਪਾਣੀ ਜਿਹੜਾ ਸੀ ਉਹ ਠੀਕ ਰਿਹਾ, ਬਾਕੀ ਸਾਰੇ ਦੇ ਘਰਾਂ ਦਾ ਲਹੂ ਬਣ ਗਿਆ। ਮੱਖੀਆਂ ਆਈਆਂ, ਇਜ਼ਰਾਈਲੀਆਂ ਦੇ ਨਹੀਂ ਨੁਕਸਾਨ ਹੋਇਆ। ਉਹਨਾਂ ਨੇ ਉਹ ਵੱਡੇ ਕੰਮ ਦੇਖੇ ਔਰ ਉਹ ਡਰ ਗਏ। ਉਹਨਾਂ ਚੋਂ ਕੁਝ ਲੋਕਾਂ ਨੇ, ਥੋੜੇ ਜਿਹਿਆਂ ਨੇ ਪਰਮੇਸ਼ਵਰ ਦਾ ਭੈ ਮੰਨ ਕੇ ਆਪਣੇ ਮਾਲ ਡੰਗਰ ਨੂੰ ਵੀ ਘਰ ਲੈ ਆਂਦਾ। ਔਰ ਜਿੱਦਾਂ ਇਜ਼ਰਾਈਲੀ ਬਚਾਏ ਗਏ, ਉਦਾਂ ਹੀ ਮਿਸਰ ਦੇ ਉਹ ਲੋਕ ਜਿਨ੍ਹਾਂ ਨੇ ਪਰਮੇਸ਼ਵਰ ਉੱਤੇ ਭਰੋਸਾ ਰੱਖਿਆ, ਉਹ ਵੀ ਬਚਾਏ ਗਏ। ਹਾਲੇਲੂਇਆ। ਇੱਥੋਂ ਸਾਨੂੰ ਪਤਾ ਲੱਗਦਾ ਪਰਮੇਸ਼ਵਰ ਭਿੰਨ ਭੇਤ ਨਹੀਂ ਕਰਦਾ। ਜਿਹੜਾ ਵੀ ਆਗਿਆਕਾਰੀ ਕਰੂਗਾ, ਚਾਹੇ ਉਹ ਇਸਰਾਈਲੀ ਆ, ਚਾਹੇ ਉਹ ਓਪਰਾ ਆ, ਜਿਹੜਾ ਆਗਿਆਕਾਰੀ ਕਰੂਗਾ ਉਹ ਬਚਾਇਆ ਜਾਊਗਾ। ਹਾਲੇਲੂਇਆ, ਹਾਲੇਲੂਇਆ। ਅਰ ਇਹ ਬਚਾਓ ਦੀ ਜਿਹੜੀ ਕਹਾਣੀ ਆ ਨਾ, ਇਹ ਸਿਰਫ ਕੂਚ ਦੀ ਕਿਤਾਬ ਦੇ ਵਿੱਚ ਹੀ ਨਹੀਂ ਆ। ਇਹ ਕਹਾਣੀ ਨੂੰ ਤੁਸੀਂ ਇਕਾਨਵੇਂ ਨੰਬਰ ਜ਼ਬੂਰ ਵਿੱਚ ਦੇਖ ਸਕਦੇ ਆ। ਕਹਿੰਦਾ, ਯਾ ਰੱਬ, ਤੂੰ ਮੇਰੀ ਪਨਾਹ ਹੈ। ਤੇ ਗੋਸ਼ਨ ਦੀ ਜਗ੍ਹਾ ਕੀ ਆ? ਪਨਾਹ। ਮਿਸਰ ਦੇ ਵਿੱਚ ਇਜ਼ਰਾਈਲੀਆਂ ਨੂੰ ਮਿਲੀ ਹੋਈ ਪਨਾਹ। ਤਾਂ ਦਾਊਦ ਕਹਿੰਦਾ, ਯਾ ਰੱਬ, ਤੂੰ ਮੇਰੀ ਤੇ ਤੂੰ ਮੇਰੇ ਛੁਪਣੇ ਦਾ, ਮੈਂ ਰਾਤ ਦੇ ਭੈਜਲ ਤੋਂ, ਨਾ ਦਿਨ ਦੇ ਉੜਦੇ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ, ਤੇ ਨਾ ਉਸ ਤਬਾਹੀ ਤੋਂ ਜਿਹੜੀ। ਮੇਰੇ ਮੁੱਢ ਹਜ਼ਾਰ ਤੇ ਮੇਰੇ ਸੱਜੇ ਹੱਥ, ਪਰ ਉਹ ਮੇਰੇ ਨੇੜੇ ਨਹੀਂ ਆਵੇਗੀ। ਹਾਲੇਲੂਇਆ, ਹਾਲੇਲੂਇਆ। ਕਰਕੇ ਅਸੀਂ ਪਰਮੇਸ਼ਵਰ ਦੀ ਪਨਾਹ ਦੇ ਵਿੱਚ ਆ। ਜਿਹੜੇ ਵੀ ਪਰਮੇਸ਼ਵਰ ਦੀ ਪਨਾਹ ਵਿੱਚ ਰਹਿਣਗੇ, ਨਾ ਸੂਰਜ ਨੂੰ ਲੱਗਿਆ ਹੋਇਆ ਗ੍ਰਹਿਣ ਉਹਨਾਂ ਦਾ ਕੋਈ ਨੁਕਸਾਨ ਕਰੂਗਾ, ਨਾ ਚੰਦਰਮਾ ਨੂੰ ਲੱਗਿਆ ਹੋਇਆ ਗ੍ਰਹਿਣ ਉਹਨਾਂ ਦਾ ਕੋਈ ਨੁਕਸਾਨ ਕਰੂਗਾ, ਨਾ ਰਾਤ ਨੂੰ ਤੁਰਨ ਵਾਲੀਆਂ ਬਲਾਵਾਂ, ਭੂਤਾਂ, ਚੁੜੇਲਾਂ ਉਹਨਾਂ ਦੇ ਕੋਈ ਨੁਕਸਾਨ ਕਰਨਗੀਆਂ, ਨਾ ਦਿਨ ਨੂੰ ਉਜਾੜਨ ਵਾਲੀਆਂ ਤੇਜ਼ ਹਨੇਰੀਆਂ, ਕੋਈ ਅਸਮਾਨ ਦੀ ਕੋਈ ਚੀਜ਼ ਉਹਨਾਂ ਦਾ ਕੋਈ ਨੁਕਸਾਨ ਨਹੀਂ ਕਰੂਗਾ। ਨਾ ਕੋਈ ਵਬਾ, ਨਾ ਕੋਈ ਵਾਇਰਸ, ਨਾ ਕੋਈ ਅੱਗ, ਨਾ ਕੋਈ ਪਾਣੀ ਦਾ ਡਿਜ਼ਾਸਟਰ, ਨਾ ਕੋਈ ਭੁਚਾਲ ਦਾ ਡਿਜ਼ਾਸਟਰ।
ਉਹਨਾਂ ਦਾ ਕੋਈ ਨੁਕਸਾਨ ਨਹੀਂ ਕਰੂਗਾ, ਕਿਉਂਕਿ ਉਹ ਗੋਸ਼ਨ ਦੇ ਵਿੱਚ ਆ। Hallelujah, hallelujah. ਕੀ ਤੁਸੀਂ ਖੁਸ਼ ਆ ਪਰਮੇਸ਼ਵਰ ਨੂੰ ਮੰਨ ਕੇ? ਕੀ ਤੁਸੀਂ ਆਪਣੇ ਬੱਚਿਆਂ ਸਮੇਤ ਗੋਸ਼ਨ ਦੇ ਵਿੱਚ ਆਓਗੇ? ਕੀ ਤੁਸੀਂ ਆਪਣੇ ਮਾਤਾ ਪਿਤਾ ਦੇ ਸਮੇਤ ਗੋਸ਼ਨ ਦੇ ਵਿੱਚ ਆਓਗੇ? ਕੀ ਤੁਸੀਂ ਆਪਣੇ ਮਾਲ ਡੰਗਰ ਦੇ ਸਮੇਤ ਗੋਸ਼ਨ ਦੇ ਵਿੱਚ ਆਓਗੇ? ਜੋ ਕੁਝ ਵੀ ਅੱਜ ਤੱਕ ਗੋਸ਼ਨ ਤੋਂ ਬਾਹਰ ਆ, ਖਿੱਚ ਧੂ ਕੇ ਉਹਨੂੰ ਅੰਦਰ ਲੈ ਆਓ। ਜੋ ਕੁਝ ਵੀ ਗੋਸ਼ਨ ਦੇ ਬਾਹਰ ਆ, ਮੈਂ ਕਹਿੰਦੀ ਖਿੱਚ ਧੂ ਕੇ ਅੰਦਰ ਲੈ ਆਓ, ਕਿਉਂਕਿ ਅੱਗ ਦੇ ਗੜੇ ਵਰਨ ਵਾਲੇ ਆ, ਕਿਉਂਕਿ ਅਸਮਾਨੀ ਆਫਤਾਂ ਆਉਣ ਵਾਲੀਆਂ ਆ। ਭੁਚਾਲ ਤੇ ਹਨੇਰੀਆਂ ਦੇ ਦਿਨ ਸ਼ੁਰੂ ਹੋ ਚੁੱਕੇ ਆ, ਜੰਗ ਲੱਗਣ ਦੇ ਦਿਨ ਸ਼ੁਰੂ ਹੋ ਚੁੱਕੇ ਆ। ਪਰ ਮੈਂ ਤੁਹਾਨੂੰ ਕਹਿੰਦੀ ਆ, ਜਿਹੜੇ ਗੋਸ਼ਨ ਦੇ ਅੰਦਰ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਜਿਹੜੇ ਪਰਮੇਸ਼ਰ ਦੀ ਪਨਾਹ ਦੇ ਵਿੱਚ ਆ, ਉਹ ਬਚਾਏ ਜਾਣਗੇ। Hallelujah, hallelujah. ਵਚਨ 'ਚ ਲਿਖਿਆ, ਅੰਤਲੇ ਦਿਨਾਂ ਦੇ ਵਿੱਚ ਬਥੇਰਿਆਂ ਦੀ ਪ੍ਰੀਤ ਠੰਡੀ ਹੋ ਜਾਊਗੀ। ਪਰ ਮੈਂ ਤੁਹਾਨੂੰ ਕਹਿੰਨੀ, ਤੁਸੀਂ ਉਹਨਾਂ ਬਥੇਰਿਆਂ ਦੇ ਵਿੱਚ ਨਹੀਂ ਆਉਂਦੇ। ਹਾਲੇਲੂਇਆ। ਜਿਹੜਾ ਗੋਸ਼ਨ ਦੇ ਬਾਹਰ ਆ ਨਾ, ਅਗਰ ਕੋਈ ਇਜ਼ਰਾਈਲੀ ਉਸ ਗੋਸ਼ਨ ਚੋਂ ਨਿਕਲ ਜਾਂਦਾ, ਉਹਨੇ ਵੀ ਮਾਰਿਆ ਜਾਣਾ ਸੀ, ਉਹਦਾ ਵੀ ਨੁਕਸਾਨ ਹੋ ਜਾਣਾ ਸੀ, ਕਿਉਂਕਿ ਉਹੀ ਜਗ੍ਹਾ ਸੁਰੱਖਿਅਤ ਆ ਜਿਹੜੀ ਪਰਮੇਸ਼ਵਰ ਨੇ ਸਾਨੂੰ ਬਖਸ਼ੀ ਆ। ਗੋਸ਼ਨ ਲਹੂ ਦੇ ਵਿੱਚ ਕਵਰ ਕੀਤਾ ਹੋਇਆ ਏਰੀਆ ਆ। ਜਿਸ ਦਿਨ ਮੌਤ ਦਾ ਫਰਿਸ਼ਤਾ ਉੱਥੋਂ ਦੀ ਲੰਘਿਆ, ਪਰਮੇਸ਼ਵਰ ਨੇ ਕਿਹਾ, ਲੇਲੇ ਦਾ ਲਹੂ ਲੈ ਕੇ ਚੌਖਟਾਂ ਤੇ ਲਾ ਲਓ, ਆਪਣੇ ਦਰਵਾਜ਼ਿਆਂ ਤੇ, ਸਰਦਲਾਂ ਤੇ ਲਾ ਲਓ। ਲੋਕਾਂ ਨੇ ਲਾਇਆ। ਜਿਨ੍ਹਾਂ ਤੇ ਉਹ ਲਹੂ ਲੱਗਿਆ ਹੋਇਆ ਸੀਗਾ, ਮੌਤ ਦਾ ਫਰਿਸ਼ਤਾ ਉਹਨਾਂ ਦੇ ਘਰਾਂ ਦੇ ਅੰਦਰ ਨਹੀਂ ਗਿਆ। ਹਾਲੇਲੂਇਆ। ਅੱਜ ਪ੍ਰਭੂ ਯਿਸੂ ਮਸੀਹ ਦਾ ਲਹੂ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਲੱਗਿਆ ਹੋਇਆ ਆ, ਮੌਤ ਦਾ ਫਰਿਸ਼ਤਾ ਉਹਨਾਂ ਦੇ ਘਰਾਂ ਦੇ ਅੰਦਰ ਨਹੀਂ ਆਏਗਾ। ਜਿਨ੍ਹਾਂ ਦੇ ਬੱਚੇ ਪ੍ਰਭੂ ਯਿਸੂ ਮਸੀਹ ਦੇ ਲਹੂ ਚ ਕਵਰ ਆ, ਕੋਈ ਬਿਮਾਰੀ, ਕੋਈ ਮੌਤ ਦਾ ਫਰਿਸ਼ਤਾ ਉਹਨਾਂ ਨੂੰ ਨਹੀਂ ਛੂ।